ਰਾਤ ਨੂੰ 12 11 ਵਜੇ ਸਾਡੇ ਉੱਤੇ ਹਮਲਾ ਕਰਤਾ ਉਧਰ ਲੜਦੇ ਆਂਦੇ ਪਏ ਗਏ ਸੀ ਕਿਸੇ ਨਾਲ ਤੇ ਸਾਡੇ ਘਰ ਤੇ ਪਤਾ ਨਹੀਂ ਹਮਲਾ ਕਾ ਤੋਂ ਕਰਤਾ ਆ ਗਿਆ ਸਾਡੇ ਨਾਲ ਕੋਈ ਦੁਸ਼ਮਣੀ ਹੈਗੀ ਸੀ ਨਹੀਂ ਕੁਝ ਨਹੀਂ ਹੈਗੀ ਸੀ ਤਾਂ ਪਤਾ ਨਹੀਂ ਕਿਹੜੀ ਗੱਲ ਹੋਣਾ ਨੇ ਉਹਨਾਂ ਨੇ ਰੰਜਲ ਰਕੀ ਹੈਗੀ ਤੇ ਸਾਡੇ ਉੱਤੇ ਕਰਦੇ ਸਨ ਕਰਦਾ ਕਿਤਾ ਕਿਉਂ ਜੀ ਕਿਹੜੀ ਵਜ੍ਹਾ ਕੋਈ ਪਹਿਲਾਂ ਲੜਾਈ ਸੀ ਝਗੜਾ ਸੀ ਸਾਡਾ ਪਹਿਲਾਂ ਲੜਾਈ ਹੋਈ ਹੈਗੀ ਸੀ ਉਹ ਸਾਡੀ ਨਿਬੜ ਗਈ ਸੀ ਫਿਰ ਉਹ ਤੋਂ ਬਾਅਦ ਸਾਡੀ ਕੋਈ ਲੜਾਈ ਨਹੀਂ ਹੈਗੀ ਸੀ ਕੋਈ ਝਗੜਾ ਨਹੀਂ ਆ ਗਿਆ ਲੋਕ ਲੌਂਦੀ ਹੋਈ ਹੈਗੀ ਸੀ ਤੇ ਮੁੜ ਕੇ ਸਾਡਾ ਸਾਰਾ ਨਿਬੜ ਗਿਆ ਹੈਗਾ ਸੀ ਸਾਡਾ ਫੈਸਲਾ ਸਾਹਿਬ ਕੁਛ ਨਹੀਂ ਨਿਬੜ ਗਿਆ ਹੈ ਰਾਤੀ ਉਹਨਾਂ ਕੋ ਹਥਿਆਰ ਕਿਹੜੇ ਕਿਹੜੇ ਰਾਤੀ ਉਹਨਾਂ ਕੋ ਉਹ ਦੁੱਖਾ ਵੀ ਲਾਇਆ ਉਹਨਾਂ ਨੇ ਲਾਇਆ ਹੈਗਾ ਪਰ ਕੀ ਉਹਨਾਂ ਕਹਿੰਦੇ ਹੈਗੇ ਬਸ ਤੋਲਾ ਵੀ ਲਾਈਆਂ ਹੈਂ ਅਸੀਂ ਨਾਲ ਕਿਰਪਾਨਾ ਵੀ ਸੀ ਨਾਲ ਉਹਨਾਂ ਨੂੰ ਬੋਤਲ ਰੱਖਿਆ ਹੈਂ ਉਹਨਾਂ ਸਾਨੂੰ ਇੱਕ ਬੰਦੇ ਨੂੰ ਇੱਕ ਦੋ ਨੂੰ ਮਾਰ ਕੇ ਜਾਣਾ ਹੈਗਾ ਸੀ ਉਹ ਮਾਰਨ ਦੇ ਰੰਜੇ ਵਿੱਚ ਹੀ ਆਇਆ ਸੀ ਸਾਰੇ ਉਹ ਹੈਗੇ ਸੀ ਕੋਈ 50 ਕ ਬੰਦਾ ਹੈਗੇ ਸੀ ਤੁਹਾਡੇ ਬੈਕ ਸਾਈਡ ਦੀ ਰਹਿੰਦੀ ਹੈ ਬੈਕ ਸਾਈਡ ਰਹਿੰਦੇ ਹੈਗੇ ਨੇ ਤੇ ਪੁਲਿਸ ਆਈ ਸੀ ਹੁਣ ਕੀ ਕਹਿੰਦੀ ਪੁਲਸ ਵਾਲੇ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ ਸੀ ਅਸੀਂ ਉਹਨਾਂ ਨੂੰ ਕਹਾ ਬੇਨਤੀ ਕੀਤੀ ਅਗੇ ਉਹ ਕਹਿੰਦੇ ਤੁਹਾਨੂੰ ਇਨਸਾਫ ਸੀ ਦੇਵਾਂਗੇ ਰਾਤੀ ਜਦੋਂ ਇਹ ਲੜਾਈ ਝਗੜਾ ਹੋਇਆ ਉਦੋਂ ਪੁਲਿਸ ਨੂੰ ਬੁਲਾਇਆ ਸੀ ਆਏ ਸੀ ਹਾਂ ਜੀ ਬੁਲਾਇਆ ਹੈਗਾ ਸੀ ਉਹ ਆਏ ਹੈਗੇ ਸੀ ਪੁਲਸ ਵਾਲੇ ਵੇਖਿਆ ਹੈਗਾ ਉਹ ਬਾਅਦ ਚੋਂ ਆਏ ਆਗੇ ਨੇ ਉਹਨਾਂ ਨੂੰ ਭੇਜਿਆ ਹੈਗਾ ਨੇ ਪਪੀ ਪ੍ਰੈਸ਼ਨ ਭੇਜੇ ਹੈਗੇ ਨਾਲ ਅਸੀਂ ਧੰਨਵਾਦ ਕਰਦੇ ਹੈਗੇ ਉਹਨਾਂ ਨੇ ਭੇਜਿਆ ਹੈਗਾ ਸਾਰੇ ਉਹਨਾਂ ਨੇ ਹਾਂਜੀ ਪਹਿਲਾਂ ਕੜੇ ਆਏ ਹੈਗੇ ਨੇ ਪੁਲਿਸ ਵਾਲੇ ਵਾਲੇ ਕੜੇ ਹੁੰਦੇ ਹੈਗੇ ਵਾਲੇ ਐਬੀਸੀ ਵਾਲੇ ਆਏ ਹੈਗੇ ਨੇ ਉਹਨਾਂ ਦੇ ਸਾਹਮਣੇ ਮਾਰਦੇ ਰਹੇ ਹੈਗੇ ਨੇ ਉਹਨਾਂ ਨੇ ਕੁਛ ਨਹੀਂ ਉਹਨਾਂ ਨੇ ਕੀਤਾ ਹੈਗਾ ਠੀਕ ਹੈ ਹਾਂਜੀ ਉਹਨਾਂ ਦੇ ਸਾਹਮਣੇ ਮਾਰਦੇ ਰਹੇ ਹੈਗੇ ਨੇ ਹਾਂਜੀ ਸਾਹਮਣੇ ਹੀ ਲੜਾਈ ਹਾਂਜੀ ਉਹਨਾਂ ਦੇ ਸਾਹਮਣੇ ਮਾਰਦੇ ਰਹੇ ਹੈਗੇ ਅਸੀਂ ਤਾਂ ਕੋਠੇ ਦੇ ਥੱਲੇ ਉਤਰ ਹੀ ਨਹੀਂ ਹੈਗੇ ਦੂਜੀ ਗੱਡੀ ਆਈ ਹੈਗੀ ਕਿ ਪਪੀ ਪ੍ਰੈਸ਼ਨ ਨੇ ਭੇਜਿਆ ਹੈਗਾ ਬੰਦਿਆਂ ਨੂੰ ਉਦੋਂ ਫੇਰ ਉਹਨਾਂ ਨੂੰ ਭੱਜੇ ਆ ਗਏ ਨੇ ਠੀਕ ਹੈ ਜੀ ਨਾਮ ਕੀ ਹੈ ਜੀ ਲਖਵੀਰ ਕੌਰ ਕੀ ਹੋਇਆ ਕੀ ਸੀ ਜੀ ਅੰਦਰੋਂ ਹੀ ਆਏ ਨੇ ਲੜਦੇ ਅੰਦਰੋਂ ਹੀ ਲੜਦੇ ਆਏ ਨੇ ਅੰਦਰੋਂ ਮੈਂ ਨਾ ਚੁੱਤੀ ਤੇ ਕਰਬਾਣਾ ਮਾਰ ਕੇ ਤੇ ਅੰਦਰੋਂ ਨਾ ਜਿਹੜਾ ਜੰਦਰਾ ਲਾਇਆ ਹੋਇਆ ਸੀ ਮੇਰਾ ਬੇਟਾ ਤੇ ਮੇਰੇ ਬੇਟੇ ਨੂੰ ਮਾਰਨ ਆਏ ਸੀ ਗਾਲਾਂ ਘੜਦੇ ਸੀ ਉਹਨਾਂ ਕੋਲ ਬੜਾ ਕੁਝ ਸਮਾਨ ਸੀ ਅੱਛਾ ਜੀ ਤੇ ਮੈਂ ਜੰਦਰਾ ਲਾਇਆ ਤੇ ਹੱਥ ਪਾ ਕੇ ਨਾ ਤਾਲਾ ਖੋਲਦੇ ਸੀ ਤੋੜਦੇ ਸੀ ਕਿੰਨੇ ਕੁ ਬੰਦੇ ਸੀ ਕਿੰਨੇ ਤੋਂ ਪਿੱਛੇ ਖਲੋਤੇ ਸੀ ਕੁਝ ਅੱਗੇ ਆਏ ਕਿੰਨੇ ਜੀ ਅਸੀਂ ਬਾਹਰ ਤੇ ਨਿਕਲੇ ਨਹੀਂ ਹਾਂਗੇ ਉੱਥੇ ਪਰੇ ਕਲਾਰ ਛੱਡਦੇ ਨੇ ਗਲੀਆਂ ਚ ਅੱਛਾ ਜੀ ਅਨੰਦ ਬੈਕਸਾਈਡ ਤੇ ਰਹਿੰਦੇ ਹਾਂ ਜੀ ਬੈਕਸਾਈਡ ਤੇ ਰਹਿੰਦੇ ਨੇ ਸੁੱਖੇ ਦਾ ਮੁੰਡਾ ਹੀਰਾ ਐ ਅੱਛਾ ਜੀ ਹੁਣ ਖੜਕੂ ਐ ਮੁਤਾਬਾ ਐ ਹੋਰ ਉਹਨਾਂ ਦੇ ਬੱਚੇ ਨੇ ਅੱਗੋਂ ਵੱਡੇ ਵੱਡੇ ਸਾਰੇ ਆਏ ਨੇ ਸਾਰੇ ਆਏ ਨੇ ਸਾਰੇ ਆਏ ਨੇ ਹਾਂ ਜੀ ਹਥਿਆਰ ਜੇ ਪੁਲਸ ਵਾਲਿਆਂ ਨੇ ਆਪ ਦੇਖਿਆ ਇੱਥੇ ਸਾਡਾ ਟੈਂਪੂ ਤੋੜ ਗਏ ਨੇ ਕਿਰਪਾਨ ਇੱਥੇ ਸੁੱਟ ਗਏ ਨੇ ਉਹਨਾਂ ਨੇ ਆਪ ਖੁਦ ਦੇਖੀ ਆਣ ਕੇ ਜਦੋਂ ਨੰਬਰ ਚ ਪੁਲਿਸ ਆਈ ਜੀ ਸਵੇਰੇ ਹਾਂ ਜੀ ਨਹੀਂ ਰਾਤ ਨੂੰ ਰਾਤ ਨੂੰ ਹਾਂ ਜੀ ਅੱਛਾ ਠੀਕ ਸਾਨੂੰ ਨਿصاف ਮਿਲਣਾ ਚਾਹੀਦਾ ਠੀਕ ਹੈ ਕੀ ਨਾਮ ਹੈ ਤੁਹਾਡਾ ਇਹਦਾ ਨਾਮ ਪ੍ਰਿਤ ਪਾਸਿੰਗ ਪਾਲਾ ਜੀ ਕੀ ਰਾਤੀ ਕੀ ਹੋਇਆ ਸੀ ਜੀ ਰਾਤੀ ਸਰ 11:00 ਸਵਾ 11 ਵਜੇ ਅਚਾਨਕ ਸਾਨੂੰ ਬਹੁਤ ਰੋਲੇ ਦੀ ਸ਼ੋਰ ਸ਼ਰਾਬੇ ਦੀ ਆਵਾਜ਼ ਆਣੀ ਸ਼ੁਰੂ ਹੋ ਗਈ ਠੀਕ ਹੈ ਜੀ ਜਦ ਅਸੀਂ ਆ ਕੇ ਆਪਣੇ ਬਨੇਰੇ ਤੋਂ ਦੇਖਿਆ ਤਾਂ 35 ਤੋਂ 40 ਬੰਦੇ 35 ਤੋਂ 40 ਬੰਦੇ ਇੱਥੇ ਮੇਰੇ ਘਰ ਦੇ ਬਾਹਰ ਲਲਕਾਰੇ ਮਾਰੇ ਸਨ ਮੇਰਾ ਬਾਏ ਨੇ ਮੇਰਾ ਨਾਮ ਲੈ ਕੇ ਪਾਲੇ ਬਾਹਰ ਨਿਕਲ ਤੈਨੂੰ ਅਸੀਂ ਅੱਜ ਜਾਨੋਂ ਮਾਰ ਦੇਣਾ ਮਾਵਾ ਪੈਣਾ ਦੀਆਂ ਬਹੁਤ ਗਾਲਾਂ ਕੱਢ ਰਹੇ ਸਨ ਮੈਂ ਉਹਨਾਂ ਨੂੰ ਹੱਥ ਜੋੜੇ ਵਿਰੇ ਤੁਹਾਡਾ ਮੇਰਾ ਜੋ ਝਗੜਾ ਸੀ ਨਿਬੜ ਗਿਆ ਆਇਆ 4 ਸਾਲ ਪਹਿਲਾਂ ਤੁਹਾਡੀ ਮੇਰੀ ਕੋਈ ਗੱਲ ਨਹੀਂ ਹੋਈ ਪਲੀਜ਼ ਤੁਸੀਂ ਜਾਓ ਸਵੇਰੇ ਅਸੀਂ ਗੁਰਦੁਆਰਾ ਸਾਹਿਬ ਦੀ ਪੰਚਾਇਤ ਤੇ ਮੋਤਵਾਰ ਬੰਦੇ ਜਾਂ ਮਹੱਲੇ ਦੇ ਮੋਤਵਾਰ ਬੰਦੇ ਬਹਿ ਕੇ ਨਿਬੇੜ ਲਾਵਾਂਗੇ ਪਰ ਉਹਨਾਂ ਨੇ ਕੋਈ ਮੇਰੀ ਇੱਕ ਗੱਲ ਨਹੀਂ ਸੁਣੀ ਠੀਕ ਹੈ ਜੀ ਮੈਂ ਕੱਲਾ ਆਪਣੇ ਪਰਿਵਾਰ ਦੇ ਨਾਲ ਇਸ ਘਰ ਚ ਰਹਿਣਾ ਬਾਕੀ ਮੇਰੇ ਰਿਸ਼ਤੇਦਾਰ ਦੂਰ ਦੂਰ ਰਹਿੰਦੇ ਨੇ ਉਹਨਾਂ ਨੇ ਬੋਤਲਾਂ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਗੇੜ ਤੇ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ ਖੜਕੂ ਸਿੰਘ ਨੇ ਹੱਥ ਪਾ ਕੇ ਨਾ ਗੇੜ ਖੋਲਣ ਦੀ ਕੋਸ਼ਿਸ਼ ਕੀਤੀ ਪਹਿਲਾਂ ਅਸੀਂ ਤਿੰਨ ਚਾਰ ਭਾਈ ਰਹਿੰਦੇ ਸੀ ਅਸੀਂ ਲੋਕ ਨਹੀਂ ਲਗਾਉਂਦੇ ਸੀ ਕੱਲਾ ਕੁੰਡਾ ਲਾਉਂਦੇ ਸੀ ਹੁਣ ਮੈਂ ਕੱਲਾ ਰਹਿਣਾ ਠੀਕ ਹੈ ਜੀ ਮੇਰੀ ਮਾਤਾ ਜੀ ਬਿਮਾਰ ਰਹਿੰਦੇ ਨੇ ਗੋਡੇ ਖਰਾਬ ਨੇ ਉੱਪਰ ਕੋੜੀਆਂ ਨਹੀਂ ਚੜ੍ਹ ਸਕਦੇ ਅਸੀਂ ਉਹਨਾਂ ਨੂੰ ਕੂਲਰ ਲਾ ਕੇ ਬੈਠਾ ਕੇ ਥੱਲੇ ਰੱਖਿਆ ਆਇਆ ਉਹ ਦੋ ਲੋਕ ਲਾਉਂਦੇ ਨੇ ਚਲੋ ਇੱਕ ਤਾਂ ਬਾਹਰੋਂ ਚਾਬੀ ਲੱਗ ਜਾਂਦੀ ਏ ਕੋਈ ਨਾ ਕੋਈ ਖੋਲ ਲੈਂਦਾ ਏ ਇੱਕ ਅਸੀਂ ਅੰਦਰੋਂ ਨੋਰਮਲ ਜਿਹੜਾ ਜੰਦਰਾ ਹੁੰਦਾ ਨਾ ਪੁਰਾਣੇ ਟਾਈਮ ਦਾ ਉਹ ਲਗਾਣੇ ਆ ਉਹਨਾਂ ਨੇ ਬਹੁਤ ਜਿਆਦੀਆਂ ਬੋਤਲਾ ਇੱਟਾਂ ਮਾਰੀਆਂ ਲਲਕਾਰੇ ਮਾਰੇ ਉਹਨਾਂ ਕੋਲ ਪਿਛਲਾ ਸਨ ਪਸਤੋਲਾ ਸਨ ਇਹ ਬੈਲਟ ਦੇ ਪਿੱਛੇ ਲਾਈਆਂ ਹੋਈਆਂ ਸਨ ਕਮਰ ਦੇ ਵਿੱਚ ਉਹਨਾਂ ਦਾ ਵੱਟ ਚਮਕ ਰਿਹਾ ਸੀ ਸਾਫ ਪਤਾ ਲੱਗਦਾ ਸੀ ਪਸਤੋਲਾ ਨੇ ਹਾਂਜੀ ਸਰ ਪੀਸੀਆਰ ਦੀ ਉਹਨਾਂ ਨੇ ਇੱਕ ਨਹੀਂ ਮੰਨੀ पीसीआर रोक दी रही है दो मुलाजम सा ना उन्होंने एक नहीं उन्होंने दी मन्नी ता भी वो इटा बोतल मार दे रहे ललकारे मार दे रहे वो मिनू कहंदे जे तेरे च दम है ना तू एक बारी ਥੱਲੇ ਆ ਜਾ ਫੇਰ ਦੇਖਦੇ ਆ ਤੇਰੇ ਨਾਲ ਅਸੀਂ ਸਾਰੇ ਨਹੀਂ ਲੜਾਂਗੇ ਅਸੀਂ ਤਮਾਸ਼ਾ ਦੇਖਾਂਗੇ ਕੱਲਾ ਬੰਦਾ ਤੇ ਨਾਲ ਲੜੂਗਾ ਮੈਂ ਕਿਹਾ ਮੈਂ ਨਹੀਂ ਜਾ ਸਕਦਾ ਮੇਰੀ ਮਦਰ ਨੇ ਬਹੁਤ ਰੋਏ ਘਰ ਲਾਏ ਮੇਰੀ ਵਾਈਫ ਰੋਈ ਮੇਰੇ ਬੱਚੇ ਇਨੇ ਗੁਸਹਿਮ ਗਏ ਨਾ ਅੱਜ ਮੇਰਾ ਬੇਟਾ ਯੂਕੇ ਜੀ ਪਰਦਾ 7 ਸਾਲ ਦੀ ਉਮਰ ਦੀ ਉਹ ਪਹਿਲਾਂ ਵੀ ਥੋੜਾ ਬਿਮਾਰ ਰਹਿੰਦਾ ਸਟ੍ਰਿਕਲੀ ਉਹ ਇੰਨਾ ਕੋ ਡਰਿਆ ਹੋਇਆ ਨਾ ਉਹਨੂੰ ਲੂਜ਼ ਮੋਸ਼ਨ ਇੰਨੇ ਕੋ ਲੱਗੇ ਆਏ ਨੇ ਇੰਨਾ ਕੋ ਨੂੰ ਬੁਖਾਰ ਹੈ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਨਾਂ ਦੇ ਡਰ ਤੋਂ ਉਹ ਸਕੂਲ ਨਹੀਂ ਗਿਆ ਅੱਜ ਪੁਲਿਸ ਸਾਨੂੰ ਪੂਰਾ ਸਹਿਯੋਗ ਦੇ ਕੇ ਗਈ ਹੈ ਜੀ ਰਾਤ ਨੂੰ ਵੀ ਪੂਰਾ ਉਹਨਾਂ ਨੇ ਸਹਿਯੋਗ ਦਿੱਤਾ ਸੀ ਉਹਨਾਂ ਨੇ ਕਿਹਾ ਅਸੀਂ ਸੀਸੀਟੀਵੀ ਫੁਟੋ ਖੋਜਾਂਗੇ ਬੰਦੇ ਲੱਭਾਂਗੇ ਉਹਨਾਂ ਦੇ ਪਰਚਾ ਦਰਜ ਕਰਾਂਗੇ ਤੁਹਾਨੂੰ ਇਨਸਾਫ ਦਵਾਗੇ ਮੈਂ ਉਹਨਾਂ ਨੂੰ ਇੱਥੇ ਤੱਕ ਕਿਹਾ ਜੀ ਸਰ ਮੇਰੀ ਕੋਈ ਗਲਤੀ ਹੈ ਠੀਕ ਹੈ ਜੀ ਤੇ ਮੇਰੇ ਤੇ ਬੰਦੀ ਸਖਤੋ ਸਖਤ ਕਾਰਵਾਈ ਕਰੋ ਸਰ ਇਹਨਾਂ ਨੇ ਪਹਿਲਾਂ ਵੀ ਜਦੋਂ ਮੇਰੇ ਤੇ ਪਰਚਾ ਦਰਜ ਕਰਾਇਆ ਨਾ ਐਦੀ ਅਟੈਕ ਕੀਤਾ ਸੀ ਉਦੋਂ ਵੀ ਮੈਂ نیچے ਨਹੀਂ ਆਇਆ ਇਹਨਾਂ ਨੇ ਆਪਣੇ ਆਪ ਨੂੰ ਝੂਠੀਆਂ ਸੱਟਾਂ ਮਾਰ ਕੇ ਉਦੋਂ ਵੀ ਮੇਰੇ ਤੇ 307 ਲਵਾਤੀ ਉਦੋਂ ਬਾਅਦ ਫਿਰ ਮੇਰੇ ਦੋਸਤਾਂ ਨੂੰ ਇਹਨਾਂ ਨੇ ਈਸਾ ਨਗਰ ਦੀ ਪੁਲਿਸ ਰਮੇਸ਼ ਬਾਂਗਰ ਜੀ ਦੀ ਸ਼ੂਟ ਹਟ ਦੇ ਨਾਲ ਜਿਹੜਾ ਠਿਕਾਣਾ ਹੈ ਉਸ ਦੇ ਬਾਹਰ ਰੋਕ ਕੇ 35 40 ਬੰਦਿਆਂ ਦੇ ਕਰਪਾਨਾਂ ਨਾਲ ਟੋਕਿਆਂ ਨਾਲ ਸਵਿਫਟ ਕਾਰ ਪੰਨੀ ਨਾਲੇ ਬੰਦਿਆਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਇੱਥੇ ਵੀ ਗੱਡੀਆਂ ਪੰਨੀਆਂ ਉਦੋਂ ਵੀ ਪੰਨੀਆਂ ਆਣਾ ਨੇ। ਪਹਿਲਾਂ ਵੀ ਅਟੈਕ ਕੀਤਾ ਉਦੋਂ ਵੀ ਗੱਡੀਆਂ ਪੰਨੀਆਂ। ਠੀਕ ਹੈ ਜੀ। ਬੋਤਲਾ ਬੜੀਆਂ ਖੇਲ ਰਹੀਆਂ ਪਈਆਂ ਜੀ। ਕੋਈ ਯਾਰ ਤੈਅ ਕੀਤਾ ਯਾਰ ਇਹਦਾ ਕੀ ਬਰਮਾਸ਼ੀ ਆ ਬਰਮਾਸ਼ੀ ਆਪਾਂ ਚੱਲ ਨਹੀਂ ਦੇਣੀ। ਜੀ। ਭਾਵੇਂ ਸਾਰੀ ਜਾਨ ਜਾਵੇ ਤੇ ਜਾਵੇ। ਅਤਵਾਦ ਕੱਟਿਆ ਵੈਂ ਮੈਂ 90 ਦਾ ਭੜਤੀ ਆ। ਜੀ। ਸਾਰਾ ਅਤਵਾਦ ਮੈਂ ਕੱਟਿਆ ਹੋਇਆ ਹੈ। ਮੇਰੇ ਮੈਂ ਵੀ ਮੰਜ਼ਿਲੇ ਵੜ ਗਏ ਇਹ ਕਰਾ। ਜੀ। ਅਤਵਾਦੀ ਪੈ ਗਏ ਸੀ। ਚਲੋ। ਯੋ ਵੀ ਨਸਾਲਾ ਪੈ ਨਾ ਮਦਮਾ ਗਿਆ ਪਾ ਠੀਕ ਹੈ ਲੱਗੇ ਜੀ ਬੋਤਲਾ ਚਲਾਈਆਂ ਕਿੰਨੇ ਆ ਕਿੰਨੇ ਚਲਾਈਆਂ ਉਹਨੂੰ ਪਤਾ ਹੈ ਹਮ ਘਰਾਂ ਦਾ ਪਤਾ ਹੈ ਪਰ ਬੂਹੇ ਨਹੀਂ ਖੋਲਦੇ ਹੁਣ ਬੂਹੇ ਨਹੀਂ ਖੋਲਦੇ ਆਓ ਜੇ ਬੂਹੇ ਖੋਲਣਗੇ ਫੜ ਲਾਂਗੇ ਪਰ ਕਾਰਨ ਕੀ ਹੈ ਬੋਤਲਾ ਕਾਰਨ ਕੋਈ ਹੋਊਗਾ ਇਹਨਾਂ ਦੀ ਰੈਂਚ ਵਿੱਚ ਕੀ ਇਹ ਇਹ ਨਹੀਂ ਪਤਾ ਅੱਛਾ ਜੀ ਉਸ ਟਾਈਮ ਉਹ ਤੋਂ ਪਤਾ ਤਾਂ ਜਦੋਂ ਕਹਿੰਦੇ ਪਹਿਲਾਂ ਪੁਰਾਣੀ ਲੜਾਈ ਹੋਈ ਸੀਗੀ ਉਹ ਪਰ ਸੌਟ ਹੋ ਗਈ ਸੀਗੀ ਪਰ 4-5 ਸਾਲ ਪਹਿਲਾਂ ਲੜਾਈ ਹੋਈ ਸੀਗੀ ਪਰ ਅੱਜ ਦੁਬਾਰਾ ਜਿਹੜਾ ਗੱਲ ਇਹ ਅਟੈਕ ਹੋਇਆ ਰਾਤ ਦੇ ਬਸ ਕੋਈ ਕਹਿੰਦਾ ਨਹੀਂ ਇਹ ਸਾਹਬ ਲਾਂਗੇ ਮੈਂ ਫਿਕਰ ਨਹੀਂ ਕਰਾਂ ਲੋੜ ਹੈ ਠੀਕ ਸਾਹਮਣੇ ਕੋਈ ਸੀਸੀਟੀਵੀ ਕੋਈ ਵੀਡੀਓ ਦੇਖੀ ਤੁਸੀਂ ਅਸੀਂ ਵੇਖਾਂਗੇ ਅਜੇ ਅਜੇ ਤਾਂ ਮੈਂ ਆਇਆ ਹੀ ਆ ਅੱਛਾ ਜੀ ਆਇਆ ਮੈਂ ਮੋਕਾ ਸਾਫ ਲੂੰਗਾ ਫਿਕਰ ਨਹੀਂ ਕਰਨਾ ਕੋਈ ਕੱਲ ਦਾ ਠੀਕ ਹੈ ਇੱਕ ਘਰ ਨੂੰ ਸਾਫ ਕਰਵਾਵਾਂਗੇ ਠੀਕ ਹੈ ਤੇ ਲੋੜ ਪਈ ਤਾਂ ਜਾ ਵੀ ਦਿਆਂਗੇ ਜੇਡੀ ਪਰਵਾਹੀ ਪਰ ਪੁੱਛਦੇ